ਵਾਹਿਗੁਰੂ ਜੀ। ਚੰਡੀ ਦੀ ਵਾਰ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਏ ਸਹਾਇ। ਪਉੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਈ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਵਾਦ ਰਚਾਇਆ। ਤਹੀਂ ਦੁਰਗਾ ਸਾਜ ਕੈ ਦੈਤਾ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੈ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਧ ਸੀਲੀ ਤ੍ਰੇਤਾ ਆਇਆ। ਨਚੀ ਕਲ ਸਰੋਸਰੀ ਕਲ ਨਾਰਦ ਡੌਰੂ ਬਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੋਂਭੋ ਪਾਇਆ। ਜੀਤ ਲਏ ਤਿਨ ਦੇਵਤੇ ਤੇ ਲੋਕੀ ਰਾਜ ਕਮਾਇਆ। ਵੱਡਾ ਵੀਰ ਖਾਇ ਕੈ ਸਿਰ ਉੱਪਰ ਛਤਰ ਫਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ਼ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸ਼ਾਹ ਇੰਦਰ ਬਿਰਥਾ ਸੁਣਾਈ। ਆਪਣੇ ਹਾਲ ਦੀ ਛੀਨ ਲਈ ਠੁਕਰਾਈ। ਸਾਤੇ ਦਾਨਵੀ ਲੋਕੀ ਤੇਹੀ ਫਰਾਈ ਦੋਹੀ ਆਪਣੀ। ਬੈਠੇ ਵਾਈ ਵਧਾਈ ਤੇ ਅਮਰਾਵਤੀ ਦਿੱਤੇ ਦੇ ਭਜਾਈ। ਸਭਨਾ ਰਾਖਸ਼ਾਂ ਕਿਨੈ ਨ ਜੇਤਾ ਜਾਈ। ਮਹਿਖੇ ਦੈਂਤ ਨੂੰ ਤੇਰੀ ਸ਼ਾਮ ਤਕਾਈ ਦੇਵੀ ਦੁਰਗ ਸ਼ਾਹ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਈ। ਉਹੀ ਸੀਹ ਮੰਗਾਇਆ ਰਾਖਸ਼ ਭਖਣਾ ਚਿੰਤਾ ਕਰਹੁ ਨ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ਼ ਮਾਰਣੇ ਦੋਹਰਾ। ਰਾਖਸ਼ ਆਈ ਰੋਹ ਲਈ ਖੇਤ ਭਿੜਨ ਕੈ ਚਾਈ। ਲਸਕਣ ਤੇਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ। ਪੌੜੀ। ਦੁਹਾਂ ਕੰਧਾਰਾਂ ਮੋਹ ਜੁੜੇ ਢੋਲ ਸੰਖ ਨਗਾਰੇ ਵੱਜੇ। ਰਾਖਸ਼ ਆਏ ਰੋਹ ਲਈ ਤਰਵਾਰੀ ਬਖਤਰ ਸੱਜੇ। ਜੁਟੇ ਸੋਹੇ ਜੁੱਧ ਨੂੰ ਇਕ ਜਾਤ ਨਾ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਣ ਨੇਜੇ ਵੈਰ ਕਾਨੀ ਸਾਣ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ ਊਂਘਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵਜਨ ਖੇਤ ਭੀ ਹਾਵਲੇ। ਵੀਰ ਪਰੋਤੇ ਬਰਛੀਏ ਜੰਡਾਲ ਚਮਟੇ ਆਵਲੇ। ਇਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਣ ਬਾਵਲੇ। ਇਕ ਚੁਣ ਚੁਣ ਝਾੜਿਓ ਕੱਢਿਆ ਨਾ ਰੇਤ ਵਿੱਚੋਂ ਸਿਉ ਨਾ ਡਾਵਲੇ। ਗਦਾ ਤਰਸੂਲਾਂ ਬਰਛੀਆਂ ਤੀਰ ਵਗਣ ਖਰੇ ਉਤਾਵਲੇ। ਜਣ ਡਸੇ ਭੁਝੰਗ ਮਸਾਵਲੇ ਮਰ ਜਾਵਣ ਵੀਰ ਰਹਾਵਲੇ। ਪੌੜੀ।
ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ, ਧਾਈ ਰਾਖਸ਼ ਰੋਹ ਲਈ ਚੌਗਿਰਦੋਂ ਭਾਰੇ। ਹੱਥੀਂ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ, ਕਦੇ ਨ ਨੱਠੇ ਜੁਧ ਤੇ ਜੋਧੇ ਜੋਝਾਰੇ। ਦਿਲ ਵਿੱਚ ਰੋਹ ਬਢਾਏ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤ ਉਤਾਰੇ। ਮਾਰੇ ਜਾਪਣ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ ਸੀਹਣ ਸਾਰਦੀ। ਪੇਟ ਮਲੰਦੇ ਲਾਈ ਮਹਿਖੇ ਦੈਂਤ ਨੂੰ, ਗੁਰਦੇ ਆਂਦਾ ਖਾਈ ਨਾਲੇ ਰੋਕੜੀ। ਜਿਹੀ ਦਿਲ ਵਿੱਚ ਆਈ ਕਹੀ ਸੁਣਾਈ ਕੈ, ਚੋਟੇ ਜਾਣ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁਟੀਆਂ ਧੂ ਲਈਆਂ ਦਰਬਾਰੀ। ਦੇਵਾਂ ਦਾਨਵੀ ਵਾਹਨ ਬਾਰੋ ਵਾਰੀ, ਸੂਰੇ ਸੰਗਰੀ ਬੱਗੈ ਰਤ ਝੁਲਾਰੀ। ਜਿਉ ਗੇਰੂ ਬਖਤਰਾ ਦੇਖਣ ਬੈਰ ਬੈਠ ਅਟਾਰੀ। ਨਾਰੀ ਰਾਖਸ਼ਾਂ ਭਾਈ ਤੁਮ ਸਵਾਰੀ, ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰੌਣ ਨਾ ਭਜਣ ਰੋਹੇ ਰੋਹ ਲਈ। ਸੀਹਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਹਰੇ ਸਿਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੋਹ ਜਾਪਣ ਆਲੇ, ਧਾਏ ਦੇਵੀ ਸਾਹਮਣੇ ਵੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨ ਟਾਲੇ, ਗੱਜੇ ਦੁਰਗਾ ਘੇਰ ਕੈ ਜਣ ਘਣੀ ਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਬਰਿਆਮੀ ਦੁਰਗਾ ਆਈ ਕੈ। ਰਾਖਸ਼ ਵੱਡੇ ਅਲਾਮੀ ਭੱਜ ਨ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਪੜੰਦਿਆਂ, ਪਾਏ ਮੈਕਲ ਬਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ। ਰਾਖਸ਼ ਰੋਹ ਲਈ ਜਾਪਣ ਤੇ ਯਾਰੇ ਮਿਆਨੋ ਧੂਹੀਆਂ। ਯੋਧੇ ਬੜੇ ਮੁਨਾਰੇ ਜਾਪਣ ਖੇਤ ਵਿੱਚ ਦੇਵੀ ਆਪ ਸਵਾਰੀ। ਪੱਬਾਂ ਜਵੇਹਣੀ ਕਦੇ ਨਾ ਆਖਣ ਹਾਰੇ, ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ਼ ਖੜਗ ਲੈ। ਪੌੜੀ। ਉਮਲ ਲਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੈ ਰਹਿ ਵਾਰੇ ਆਮਨ ਸਾਹਮਣੇ। ਅਗਣਤ ਵੀਰ ਸੰਘਾਰੇ ਲਗਦੀ ਕੈਂਬਰੀ, ਡਿੱਗੇ ਜਾਣ ਮੁਨਾਰੇ। ਮਾਰੇ ਵਿੱਚ ਦੇ ਖੁੱਲੀ ਵਾਲੀ ਦੈ ਦਹਾੜੇ, ਸਭੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾਂ ਖਾਏ ਕੈ। ਪੌੜੀ। ਦੋਹਾਂ ਕੰਧਾਰਾਂ ਮੋਹਜੜੇ ਨਾਲ ਧੌਂਸਾ ਭਾਰੀ, ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਮਿਆਨੋਂ ਖੰਡਾ ਧੋਹਿਆ ਮਹਿਖਾਸੁਰ ਭਾਰੀ, ਉਮਲ ਲੱਥੇ ਸੂਰਮੇ ਮਰ ਮਚੀ ਕਰਾਰੀ। ਜਾਪੇ ਚੱਲੇ ਰਤ ਦੇ ਸੱਲੇ ਜੜ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂਹ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ਼ ਖਾਣੀ ਬਾਹੀ ਦੈਂਤ ਨੂੰ, ਕੋਪਰ ਚੂਰ ਚੁਬਾਣੀ ਲੱਥੀ ਕਰ ਗਲੈ।
ਪਾਖਰ ਤੁਲਾ ਪਲਾਣੀ ਰੜਕੀ ਧਰਤ ਜਾਈ, ਲੈਂਦੀ ਅਗਾ ਸਿਧਾਣੀ ਸਿੰਘਾਂ ਧੌਲਦਿਆਂ ਕੂਰਮ ਸਿਰ ਲਹਿਲਾਣੀ। ਦੁਸ਼ਮਣ ਮਾਰ ਗਏ ਵੱਡੇ ਗਨ ਤਖਾਣੀ, ਮੂਏ ਖੇਤ ਵਿੱਚ ਰਣ ਵਿੱਚ ਕੱਤੀ ਕਹਾਣੀ। ਲੋਹ ਮਿੱਝ ਦੀ ਚਾਰੀ ਜੁਗ ਕਹਾਣੀ, ਚੱਲੂਗੀ ਤੇਗ ਦੀ ਬਿਧਣ ਖੇਤ ਬਿਹਾਣੀ। ਮਹਿਖੇ ਦੈਂਤ ਨੂੰ ਇਤ ਮਹਿਖਾਸੁਰ ਦੈਤ ਮਾਰੀ ਦੁਰਗਾ ਆਇਆ। ਚੌਦਾਂ ਲੋਕਾ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ। ਦਲ ਵਿੱਚ ਅੱਗ ਲਈ ਮੰਗਣ ਨਾਹੀ ਪਾਣੀ, ਦਲੀ ਹਕਾਰ ਕੈ ਜਨ ਕਰੀ ਸਮਾਏ ਪਠਾਣੀ। ਸੁਣ ਕੇ ਰਾਗ ਨੂੰ ਰਤੂ ਦੇ ਹੜਵਾਣੀ, ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ। ਘੂਮਣ ਸੂਰਮੇ ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ ਈਸਰ ਦੀ ਵਰਦਾਨੀ ਹੋਈ। ਜਿਤ ਦਿਨ ਸੁਮਨ ਸੁਮ ਗੁਮਾਨੀ ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਣੀ। ਇੰਦਰਪੁਰੀ ਤੇ ਧਾਵਣਾ ਬੜ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੁੰਮੇ ਕਟਕਾ ਸ਼ੋਹਣੀ ਅਸਮਾਨ ਕਰਦੀ ਛਾਇਆ, ਰੋਹਿ ਸੋਂਭ ਸੋਂਭ ਸਦਾਇਆ। ਪੌੜੀ ਸੋਮਨ ਸੋਂਭ ਅਲਾਇਆ ਬੜ ਜੋਧੀ ਸੰਗਰਵਾਈ, ਰੋਹ ਦਖਾਲੀ ਦਿੱਤੀਆਂ ਬਰਿਆਮੀ ਤੁਰੇ ਨਚਾਈ। ਘੁਰੇ ਦਮਾਮੇ ਦੋਹਰੇ ਜਮ ਵਾਹਣ ਜਿਉ ਅਰੜਾਏ, ਦਿਓ ਦਾਨੋ ਲੁੱਝਣ ਆਏ। ਪੌੜੀ ਦਾਨੋ ਦਿਓ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ। ਭੂਤਾਂ ਇੱਲਾ ਕਾਗੀ ਗੋਸ਼ਤ ਭਖਿਆ, ਹੁਮੜ ਧੁੰਮੜ ਜਾਗੀ ਘਤੀ ਸੂਰਿਆ। ਸੱਟ ਪਈ ਨਗਾਰੀ ਦਲਾਂ ਮੁਕਾਬਲਾ, ਦਿੱਤੋ ਦਿਓ ਭੁਜਾਈ ਮਿਲ ਕੇ ਰਾਖਸ਼ੀ। ਲੋਕੀ ਤੀ ਫਰਾਈ ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ। ਦੇਵਾਂ ਡਰਦਿਆਂ ਆਂਦੀ ਚੰਡ ਚੜਾਈ ਉਤੇ ਰਾਖਸ਼ਾਂ। ਪੌੜੀ ਆਏ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਏਕਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ ਘੜ ਕੋਠੇ ਰਣ ਚੰਡੀ ਫੌਜਾਂ ਦੇਖ ਕੈ, ਧੂਮ ਆਨੋ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਵਾਢੀਆਂ। ਪੌੜੀ ਚੋਬੀ ਤੌਂਸ ਬਜਾਈ ਦਲਾਂ ਮੁਕਾਬਲਾ, ਰੋਹ ਭਵਾਨੀ ਆਈ ਉਤੇ ਰਾਖਸ਼ਾਂ। ਖੱਬੈ ਦਹਤ ਨਚਾਈ ਸੀਹਣ ਸਾਰਦੀ, ਬਹੁਤਾਂ ਦੇ ਤਨ ਲਾਈ ਕੀਤੀ ਰੰਗੁਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਈ ਚਲਾਈ। ਰਾਖਸ਼ ਰਾਏ ਨੂੰ ਜਮਪੁਰ ਦੀਆ ਬਿਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥਾਏ, ਲੋਚਨ ਧੂਮ ਸੰਘਾਰੀ। ਸਣੈ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੈ ਜਾਪਣ ਅੰਬਰ ਤਾਰੇ ਡਿੱਗਣ ਸੂਰਮੇ।
ਗਿਰੇ ਪਰਬਤ ਭਾਰੇ ਮਾਰੇ ਵਿਜਦੇ ਦੈਤਾਂ ਦੇ ਦਲ ਹਾਰੇ। ਦਹਿਸ ਦਿਖਾਏ ਕੈ ਬਜੇ ਸੁਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ਼ ਰਾਏ ਨੂੰ ਬੈਠੇ ਮਤਾ ਪਕਾਈ। ਦੁਰਗਾ ਲਿਆਵਣੀ ਚੰਡਰ ਮੁੰਡ ਪਠਾਏ। ਬਹੁਤਾ ਕਟਕਦੈ ਜਾਪੇ ਛੱਪਰ ਛਾਈ। ਬਣੀਆਂ ਕੇਜਮਾਂ ਜੇ ਤੇ ਰਾਏ ਬੁਲਾਏ ਚੱਲੇ ਜੁਧ ਨੋ। ਜਨ ਜਮਪੁਰ ਪਕੜ ਚਲਾਏ ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ ਰੋਹ ਰਹੀਲੇ ਆਏ। ਉਤੇ ਰਾਖਸ਼ਾਂ ਸਭਨੀ ਤੁਰੇ ਨਚਾਈ। ਬਰਛੇ ਪਕੜ ਕੈ ਬਹੁਤੇ ਮਾਰ ਗਰਾਈ। ਅੰਦਰ ਖੇਤ ਦੈ ਤੇਰੀ ਸ਼ੈਬਰ ਲਾਈ। ਬੁੱਠੀ ਦੇਵਤਾ ਭੇਰੀ ਸੰਖ ਬਜਾਏ ਸੰਗਰ ਰਚਿਆ। ਤਣ ਤਣ ਤੀਰ ਚਲਾਈ ਦੁਰਗਾ ਧਨੁਖ ਲੈ। ਜਿਨੀ ਦਸਤ ਉਠਾਏ ਰਹੇ ਨ ਜੀਵ ਦੇ। ਚੰਡਰ ਮੁੰਡ ਖਪਾਈ ਦੋਨੋਂ ਦੇਵਤਾ। ਸੁਮਨ ਸੰਬਰ ਸਾਈ ਮਾਰੇ ਦੈਤ ਸੁਣ ਜੋਧੇ ਸਭ ਬੁਲਾਏ। ਆਪਣੇ ਮਜਲਸੀ ਜਿਨੀ ਦਿਓ ਭਜਾਈ। ਇੰਦਰ ਜਿਹਬੇ ਤੇਈ ਮਾਰ ਗਰਾਏ। ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਬਜਾਈ। ਤਿੰਨਾ ਚਿਤ ਘਰ ਫਿਰ ਸਰਣਵਤ ਬੀਜ ਲਾਏ। ਬੀੜੇ ਰਾਏ ਦੇ ਸੰਜ ਪਟੇਲਾ ਪਾਏ। ਚਿਲਕਤ ਟੋਪੀਆ ਲੋਝਣ ਨੂੰ ਅਰੜਾਈ। ਰਾਖਸ਼ ਰੋਹ ਲਈ ਕਦੇ ਨ ਕਿਨਾ ਹਟਾਈ। ਜੁਧ ਮਚਾਏ ਕੈ ਮਿਲਤੀ ਉ ਦਾਨੋ ਆਏ ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡਾਂਡੋ ਭਾਰੀ ਨੇੜਾ ਆਏ ਕੈ ਸਿੰਘ ਕਰੀਏ ਸਵਾਰੀ। ਦੁਰਗਾ ਸੋਰ ਸੁਣ ਖੱਬੈ ਦਸਤੋ ਭਾਰੀ ਗਦਾ ਫਰਾਏ ਕੈ। ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਨ ਮੱਧ ਖਾਈ ਮਦਾਰੀ। ਘੂਮਨ ਸੂਰਮੇ ਅਗਣਤ ਪਉ ਪਸਾਰੀ। ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ। ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ ਰਹਿੰਦੇ ਸੂਰਮੇ ਜੋਧੇ ਜੇੜ ਮੁਨਾਰੇ। ਦਿਸਣ ਖੇਤ ਵਿੱਚ ਸਭਨੀ ਦਸਤੋ ਵਾਰੇ ਤੇਗਾਂ ਧੂਹ ਕੈ। ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਜਾਤੇ ਠਣਕਾਰੇ। ਤੇਗੀ ਉਭਰੇ ਘਾੜ ਘੜਨ ਠਠਿਆਰੇ ਜਾਨ ਬਣਾਏ ਕੈ। ਸੱਟ ਭਈ ਜਮਧਾਣੀ ਦਲਾ ਮੁਕਾਬਲਾ ਘੂਮਰ ਬਰਗ ਸਤਾਣੀ। ਦਲ ਵਿੱਚ ਘੱਤੀਉ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ। ਉਠ ਉਠ ਮੰਗਣ ਪਾਣੀ ਘਾਇਲ ਘੂਮਦੀ ਏਬੜ ਮਾਰ ਬਿਹਾਣੀ। ਉਪਰ ਰਾਖਸ਼ਾਂ ਵਿਜਲ ਜਿਉ ਚਰਲਾਣੀ ਉਠੀ ਦੇਵਤਾ। ਪੌੜੀ। ਚੋਭੀ ਤੋਂ ਸੋ ਭਾਰੀ ਦਲਾ ਮੁਕਾਬਲਾ ਸਭੇ ਸੈਨਾ ਮਾਰੀ। ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੀ। ਰੋਹ ਵਢਾਏ ਕੈ ਸਿਰ ਵਿੱਚ ਤੇਗ ਬਗਾਈ। ਸਰਮਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੋਹੁਆ। ਜੋਧੇ ਜੀੜ ਮਨਾਰੇ ਅੰਦਰ ਖੇਤ ਦੈ ਦੁਰਗਾ ਨੂੰ ਲਲਕਾਰੇ ਆਵਨ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਆਮਦੀ ਰਤੂ ਦੇ ਪਰਨਾਲੇ। ਤਿਨ ਤੇ ਭੋਇ ਪਈ ਉਠੇ ਕਾਰਣ ਆਰੇ ਰਾਖਸ਼ ਹੜ ਹੜਾਏ।
ਧਾਗਾ ਸੰਗਲੀ ਆਲੀ ਸੰਗਰ ਵਾਇਆ, ਬਰਛੀ ਬੰਬਲੀ ਆਲੀ ਸੂਰੇ ਸੰਗਰੇ, ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰ ਮਚੀ ਮੁਹਰਾਲੀ ਅੰਦਰ ਖੇਤ ਦਾ। ਜਣ ਨਟ ਲਥੇ ਛਾਲੀ ਢੋਲ ਬਜਾਏ ਗਏ ਰੂਪ ਹਾਥੀ ਜਾਲੀ ਲੋਥੀ ਜਮ ਧੜੀ। ਕਣ ਵਿੱਚ ਜਿਉ ਛੰਛਾਲੀ ਤੇਗਾਂ ਹੱਸੀਆਂ ਕੁਮਰ ਯਾਰ ਸਿਆਲੀ ਬਣੀਆਂ ਕੇਜਮਾਂ। ਧੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ ਧੂਹ ਮਿਆਨੋ ਲਈਆਂ ਜਵਾਨੀ ਸੂਰਮੇ। ਸਰਣਬਤ ਬੀਜ ਵਧਾਈਆਂ ਅਗਣਤ ਸੂਰਤਾਂ ਦੁਰਗੇ ਸੋਹੇ ਆਈਆਂ ਰੋਹ ਵਢਾਏ ਕੈ। ਸਭਨੀ ਆਣ ਬਗਾਈਆਂ ਤੇਗਾਂ ਧੂ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਅਬ ਚਲਾਈਆਂ ਤਕ ਤਕ ਦਾਨਵੇ। ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ ਸਾਰ ਸੁਤੀ ਜਣ ਨਾਈਆਂ ਮਿਲ ਕੇ ਦੇਵੀਆਂ ਸਭੇ ਮਾਰ ਗਰਾਈਆਂ ਅੰਦਰ ਖੇਤ ਦਾ। ਤੇਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ ਜੰਡ ਚਤਾਰੀ ਕਾਲ ਕਾ ਮਨ ਬਹਿਲਾ ਰੂਸ ਵਢਾਏ ਕੈ। ਨਿਕਲੀ ਮੱਥਾ ਫੋੜ ਕੈ ਜਣ ਫਤਿਹ ਨਿਸ਼ਾਨ ਬਜਾਏ ਕੈ ਜਾਗ ਸੁਜੰਮੀ ਜੁੱਧ ਨੂੰ ਜਰਵਾਣਾ ਜਨਮ ਰੜਾਏ ਕੈ। ਦਲਕ ਵਿੱਚ ਘੇਰਾ ਕਤਿਆ ਜਣ ਸੀਹੀ ਤੁਰਿਆ ਗਣਨਾਏ ਕੈ। ਆਪ ਵਸੂਲਾ ਹੋਇਆ ਤੇ ਉਹ ਲੋਕਾਂ ਤੇ ਖੁਨਸਾਏ ਕੈ ਰੋਸ ਧਾਈਆਂ ਚੱਕਰਪਾਨ ਕਰ ਨੰਦਾ ਖੜਗ ਉਠਾਏ ਕੈ। ਅੱਗੇ ਰਾਖਸ਼ ਬੈਠੇ ਰੋਹਲੇ ਤੇਰੀ ਤੈਗੀ ਸ਼ਹਿਬਰ ਲਾਏ ਕੈ ਪਕੜ ਪਛਾੜੀ ਰਾਖਸ਼ਾਂ ਦਲ ਦੇਤਾ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜਿਆ ਨਾ ਤਿਨ ਅੰਦਰ ਧੂਮ ਰਚਾਏ ਕੈ। ਬੜੇ ਬੜੇ ਚੁਣ ਸੂਰਮੇ ਗਹਿ ਕੂਟੀ ਦਏ ਚਲਾਏ ਕੈ ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੁਹਾਂ ਕੰਧਾਰਾਂ ਮੋਹ ਜੁੜੇ ਅਣਿਆਰਾਂ ਚੋਈਆਂ ਧੂ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਡੁਬੋਈਆਂ। ਹੋਰਾਂ ਹਣਵ ਸਰਣਮਤ ਬੀਜ ਨੂੰ ਕਰ ਘੇਤ ਖਲੋਈਆਂ ਲਾੜਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਚੋਭੀ ਤੌਸਾ ਪਾਈ ਦਲਾਂ ਮੁਕਾਬਲਾ ਦਸਤੀ ਧੂ ਨਚਾਈਆਂ ਤੇਗਾਂ ਨੰਗੀਆਂ ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਬਿਧਣ ਰਾਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾਂ। ਭਜਦੇ ਕਥਾ ਸੁਣਾਈਆਂ ਰਾਜੇ ਸੁੰਭ ਥੈ ਭੋਈ ਨ ਪਾਉਣੇ ਪਈਆਂ ਬੂੰਦਾਂ ਰਗਤ ਦੀਆਂ। ਕਾਲੀ ਖੇਤ ਕਪਾਈਆਂ ਸਭੇ ਸੂਰਤਾਂ ਬਹੁਤੀ ਸ੍ਰੀ ਬਿਹਾਈਆਂ ਘੜੀਆਂ ਕਾਲ ਕੀਆਂ ਜਾਣ ਨ ਜਾਏ ਮਾਈਆਂ ਜੂਝੇ ਸੂਰਮੇ। ਸੁੰਭ ਸੁਣੀ ਕਰ ਹਾਲੀ ਸਰਣਵਤ ਬੀਜ ਦੀ ਰਣ ਵਿੱਚ ਕਿਰਨ ਝਾਲੀ ਦੁਰਗਾ ਆਮਦੀ ਬਹੁਤੇ ਵੀਰ ਜਟਾਲੀ ਉਠੀ ਆਖ ਕੈ ਚੋਟਾਂ ਪਾਨ ਤਵਾਲੀ ਜਾਸਨ ਜੁੱਧ ਨੂੰ। ਥਰ ਥਰ ਪ੍ਰਿਥਮੀ ਚਾਲੀ ਦਲਾਂ ਚੜੰਦਿਆਂ ਨਾਉ ਜਿਵੇ ਹੈ ਹਾਲੀ ਸਹਿ ਦਰਿਆਉ ਵਿੱਚ।
ਧੂੜੋ ਤਾਹਾਂ ਘਾਲੀ ਛੜੀ ਤੁਰੰਗਮਾ। ਜਾਣ ਪੁਕਾਰੂ ਚਾਲੀ ਧਰਤੀ ਅੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੋਹੇ ਦੁਰਗ ਸ਼ਾਹ ਜਣ ਕਾਬੈ ਹਾਜੀ। ਤੇਰੀ ਤੇਗੀ ਜਮ ਧੜੀ ਰਣ ਬੰਡੀ ਭਾਜੀ, ਇਕ ਘਾਇਲ ਘੂਮਣ ਸੂਰਮੇ ਜਣ ਮਕਤਬ ਕਾਜੀ। ਇਕ ਬੀਰ ਪਰੋਤੇ ਵਰਸ਼ੀਏ ਜਿਉ ਝੁਕ ਪੌਣ ਨਿਵਾਜੀ। ਇਕ ਦੁਰਗਾ ਸੋਹੇ ਖੁਨਸ ਕੈ ਖੁਨਸਾਇਨ ਤਾਜੀ, ਇਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨ ਰਜੇ ਜੁਝ ਜੁਧ ਤੇ ਰਜ ਹੋਏ ਰਾਜੀ। ਬੱਜੇ ਸੰਗਲੀ ਆਲੇ ਸੰਗਰ ਡੋਹਰੀ, ਡਹੇ ਜੋ ਖੇਤ ਜਟਾਲੇ ਹਾਠਾ ਜੋੜ ਕੈ। ਨੇਜੇ ਬੰਬਲੀ ਆਲੇ ਦੇਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਤੈ ਦਾਨਵੀ ਸੂਲ ਹੋਈਆਂ ਕੰਗਾਂ, ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ। ਧੂ ਕਿਰਪਾਨਾਂ ਤਿੱਖੀਆਂ ਬੜ ਲਾਹਣ ਅੰਗਾ। ਪਹਿਲਾ ਦਲਾ ਮਲੰਦਿਆਂ ਭੇੜ ਪਿਆ ਨਿਹੰਗਾਂ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕਰ ਕੜਕ ਉਠੇ ਰਣ ਮਚਿਆ ਵੱਡੇ ਅਹੰਕਾਰੀ। ਸਿਰ ਧੜ ਬਾਹਾਂ ਗੰਨ ਲਈ ਫੁੱਲ ਜੇ ਹੈ ਬਾੜੀ। ਜਾਪੇ ਕੱਟੇ ਵਾਢੀਆਂ ਰੁਖ ਚੰਦਨ ਆਰੀ। ਦੁਆਂ ਕੰਧਾਰਾ ਮੋਹ ਜੁੜੇ ਜਾਂ ਸੱਟ ਪਈ ਖਰਵਾਰ ਕੋ। ਤਕ ਤਕ ਗਏ ਬਰ ਦੁਰਗ ਸ਼ਾਹ ਤਕ ਮਾਰੇ ਭਲੇ ਜੁਝਾਰ ਕਉ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਉ। ਸੋਹਨ ਸੰਜਾ ਬਗੜਾ ਜਣਾ ਲੱਗੇ ਫੁੱਲ ਅਨਾਰ ਕਉ। ਗੁੱਸੇ ਆਈ ਕਾਲਕਾ ਸੱਜੇ ਲੈ ਤਲਵਾਰ ਕਉ। ਏਦੂ ਪਾਰੋਂ ਓਤ ਪਾਰ ਹਨ ਰਾਖਸ਼ ਕਈ ਹਜ਼ਾਰ ਕਉ। ਜਿਣ ਏਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਬਾਰ ਕਉ। ਪੌੜੀ। ਦੁਆਂ ਕੰਧਾਰਾ ਮੋਹ ਜੁੜੇ ਸੱਟ ਪਈ ਜਮਧਾਨ ਕਉ। ਤਦ ਖਿੰਗ ਨੂੰ ਸੋਂਭ ਨਚਾਇਆ ਡਾਲ ਉੱਪਰ ਬਰਗਸਤਾਨ ਕਉ। ਫੜੀ ਬਲੰਦ ਮੰਗਾਇਓਸ ਫਰਮਾਇਸ਼ ਕਰ ਮੁਲਤਾਨ ਕਉ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਨ ਘਾਣ ਕਉ। ਅੱਗੇ ਤੇਗ ਬਗਾਈ ਦੁਰਗ ਸ਼ਾਹ ਬੜ ਸੋਭਨ ਬਹੀ ਪਲਾਣ ਕਉ। ਰੜਕੀ ਜਾਇ ਕੈ ਧਰਤ ਕਉ ਬੜ ਪਾਖਰ ਬੜ ਕਕਾਣ ਕਉ। ਵੀਰ ਪਲਾਣੋ ਡਿੱਗਿਆ ਕਰ ਸਜਦਾ ਸੁੰਭ ਸੁਜਾਨ ਕਉ। ਸਾਵਾਸ ਸਲੋਣੇ ਖਾਨ ਕਉ ਸਦਾ ਸਾਵਾਸ ਤੇਰੇ ਤਾਣ ਕਉ। ਤਾਰੀਫਾਂ ਪਾਨ ਚਵਾਨ ਕਉ ਸਦ ਰਹਿਮਤ ਕੈਫਾਂ ਖਾਨ ਕਉ। ਸਦ ਰਹਿਮਤ ਤੁਰੇ ਨਚਾਣ ਕਉ। ਪੌੜੀ। ਦੁਰਗਾ ਤੈ ਦਾਨਵੀ ਗਹਿ ਸੰਗਰ ਕਥੇ, ਓਰੜ ਉਠੇ ਸੂਰਮੇ ਆ ਡੱਠੇ ਡਾਹੇ ਮੱਥੇ। ਘਟ ਤਫੰਗੀ ਕੈਬਰੀ ਦਲ ਗਾਹੇ ਨਕਥੀ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੀ, ਓਰੜ ਆਏ ਸੂਰਮੇ ਸਿਰਦਾਰ ਰਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਬਾਖਰਾ ਗਲ ਸੰਜ ਸਵਾਰੀ, ਲੈ ਕੇ ਵਰਛੀ ਦੁਰਗ ਸ਼ਾਹ ਬਹੁ ਦਾਨਬ ਮਾਰੇ। ਚੜੇ ਰਥੀ ਗਜ ਘੋੜੇ ਮਰ ਭੋਏ ਤੇ ਡਾਰੇ।
ਜਾਣ ਹਲਵਾਈ ਸੀਖ ਨਾਲ ਬਿੰਨ ਬੜੇ ਉਤਾਰੇ। ਪੌੜੀ। ਦੁਹਾਂ ਕੰਧਾਰਾਂ ਮੋਹ ਜੁੜੇ ਨਾਲ ਧੌਂਸਾ ਭਾਰੀ। ਲਈ ਭਗਉਤੀ ਦੁਰਗ ਸ਼ਾਹਾ ਬਰ ਜਾਗਣ ਭਾਰੀ। ਲਾਈ ਰਾਜੇ ਸੁੰਭ ਨੋ ਰਤ ਪੀਐ ਪਿਆਰੀ। ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਵਰਸ਼ੀ ਦੋ ਧਾਰੀ। ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਤੈ ਦਾਨਵੀ ਭੇੜ ਪਿਆ ਸਵਾਹੀ। ਸ਼ਸਤਰ ਪਜੂਤੇ ਦੁਰਗ ਸ਼ਾਹ ਗਹਿ ਸਭਨੀ ਬਾਹੀ। ਸੁੰਭ ਨਸੁੰਭ ਸੰਘਾਰਿਆ ਬਥ ਜਿਹੇ ਸਾਹੀ। ਫੌਜਾਂ ਰਾਖਸ਼ ਆਰੀਆਂ ਦੇਖ ਰੋਵਣ ਧਾਹੀ। ਮੋਹਿ ਕੜੂਚੇ ਘਾਹ ਦੇ ਛੜ ਘੋੜੇ ਰਾਹੀ। ਭੱਜਦੇ ਹੋਏ ਮਾਰੀਅਨ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਸੁੰਭ ਪਠਾਇਆ ਜਮ ਦੇ ਧਾਮ ਨੋ। ਇੰਦਰ ਸੱਦ ਬੁਲਾਇਆ ਰਾਜ ਅਵਖੇਖ ਨੋ। ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਦੈ। ਚੌਦਹ ਲੋਕਾ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।